ਸਵਾਗਤ ਆ ਦੋਸਤੋ ਆਪਣੇ ਪੇਜ Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਮੇਰੇ ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਹੈ ਤੇ ਬਾਈ ਦਾ ਵੀ ਕੰਮ ਘਰੇਲੂ ਕੰਮ ਆ ਬਾਈ ਦਾ, ਤੇ ਦੋ ਚਾਰ ਪਸ਼ੂ ਰੱਖਦਾ ਬਾਈ, ਜਦੋਂ ਤਿਆਰ ਹੋ ਜਾਂਦਾ ਇੱਕ ਅੱਧਾ ਨਗ ਸੇਲ ਕਰ ਦਿੰਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਸਾਹਮਣੇ ਵੈੜ ਖੜੀ ਆ ਇਹ ਫੋਰ ਸੇਲ ਆ, ਤੇ ਬਾਈ ਤੋਂ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ, ਕਿੰਨਵੇਂ ਸੂਏ ਆ, ਕਿੰਨਾ ਦੁੱਧ ਦਿੱਤਾ ਪਿਛਲੇ ਸੂਏ ਦੇ ਵਿੱਚ ਤੇ ਹੁਣ ਕਿੰਨਾ ਸਮਾਂ ਰਹਿ ਗਿਆ ਸੂਣ ਦੇ ਵਿੱਚ। ਤੇ ਜਿਹੜੇ ਵੀ ਭਰਾ ਨੂੰ ਇਹ ਪਸੰਦ ਆਈ ਵੈੜ ਤੇ ਆ ਕੇ ਤੁਸੀਂ ਖਰੀਦ ਸਕਦੇ ਹੋ, ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਵੀ ਲੈ ਕੇ ਦੇਵਾਂਗੇ ਤੇ ਅੱਜ ਕਰਾਉਣੇ ਆ ਬਾਈ ਨਾਲ ਗੱਲਬਾਤ ਤੇ ਲੈਣੇ ਆ ਜਾਣਕਾਰੀ ਸਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਦੱਸਿਓ।
ਨਾਮ ਆਪਣਾ ਬਿੱਲੂ ਸਿੰਘ ਜੀ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ, ਠੀਕ ਆ ਜੀ। ਤੇ ਜਿਹੜੀ ਆਪਾਂ ਅੱਜ ਵੈੜ ਸੇਲ ਕਰਨੀ ਹੈ ਜੀ?
ਇਹ ਤੀਜਾ ਸੂਆ ਸੂਣੀ ਹੈ ਜੀ ਹੁਣ, ਇੱਕ ਮਹੀਨੇ ਦੀ ਕੱਚੀ ਹੈ ਜੀ।
ਹਾਂਜੀ, ਇੱਕ ਮਹੀਨਾ ਰਹਿ ਗਿਆ ਜੀ।
ਹਾਂ ਜੀ, ਦੁੱਧ ਦਾ ਤਾਂ ਪੱਚੀ ਛੱਬੀ ਲੀਟਰ ਦਾ ਆਪਣਾ ਰਿਕਾਰਡ ਹੈ ਜੀ, ਚੋਈ ਵੀ ਆਪਣੀ।
ਠੀਕ ਹੈ ਜੀ। ਦੂਜੇ ਸੂਏ ਤੁਸੀਂ ਆਪ ਦੁੱਧ ਚੋਇਆ ਦਾ?
ਹਾਂ, ਆਪਦਾ ਚੋਈ ਵੀ ਹੈ ਜੀ ਆਪਣੇ ਘਰੇ।
ਠੀਕ ਹੈ ਜੀ। ਤੇ ਮੁੱਲ ਕੀ ਕਰਦੇ ਹੋ ਇਹਦੇ?
ਮੁੱਲ ਜੀ ਅੱਜ ਇਹ ਅੱਜ ਆਪਾਂ ਸੱਤਰ ਹਜ਼ਾਰ ਰੁਪਏ ਦੇ ਦਾਂਗੇ ਕੱਚੀ ਕੱਚੀ।
ਠੀਕ ਹੈ ਜੀ। ਤੇ ਜੇ ਜਦੋਂ ਤਿਆਰ ਹੋਈ ਦਾ ਜੇ ਕੋਈ ਹੁੰਦਾ ਸੌਦਾ ਫਿਰ ਉਦੋਂ ਹੋਊਗਾ ਜੀ ਸੌਦਾ।
ਤਿਆਰ ਹੋਈ ਦਾ ਫਿਰ ਉਹੇ ਜਿਹਾ ਹੋਊਗਾ ਜੀ। ਹਾਂ ਜੀ।
ਠੀਕ ਹੈ ਜੀ। ਲੋ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਬਾਹਠ ਅੱਠ ਉਨਤਾਲੀ ਜ਼ੀਰੋ ਇਕਤਾਲੀ ਸੰਤਾਲੀ।
ਹਾਂਜੀ ਹਾਂਜੀ, ਠੀਕ ਆ ਜੀ। ਲਓ ਵੀ ਤੋਰ ਕੇ ਦਿਖਾ ਦਿਓ, ਇੱਧਰ ਨੂੰ ਤੋਰ ਲਓ। ਲਓ ਵੀ ਸੱਜਣੋ, ਬਾਈ ਕਹਿੰਦੇ ਵੀ ਰੇਟ ਅੱਜ ਹਜੇ ਇੱਕ ਮਹੀਨਾ ਰਹਿੰਦਾ ਇਹਦੇ ਦਿਨ ਪੂਰੇ ਹੋਣ ਦੇ ਵਿੱਚ, ਤੇ ਤਿਆਰ ਬਹੁਤ ਸੋਹਣੀ ਹੋਊ ਬੈੜ। ਤੇ ਬਾਈ ਕਹਿੰਦੇ ਵੀ ਸੱਤਰ ਹਜ਼ਾਰ ਰੁਪਇਆ ਵਿੱਚੋਂ ਮਾਣ ਤਾਨ ਕਰਨਗੇ, ਤੇ ਜੇ ਮੌਕੇ ਤੇ ਤਿਆਰ ਹੋਈ ਵੀ ਵਿਕਦੀ ਆ ਤਾਂ ਫਿਰ ਰੇਟ ਉਹੇ ਜਿਹਾ।
ਠੰਡੀ ਸੀਲ ਬਥੇਰੀ
ਬਾਈ ਕਹਿੰਦੇ ਵੀ ਠੰਡੀ ਸੀਲ ਆ ਪੂਰੀ, ਕੋਈ ਚੋਈ ਜਾਵੇ, ਬੁੜੀ ਚੋਈ ਜਾਵੇ, ਬੰਦਾ ਚੋਈ ਜਾਵੇ, ਕੋਈ ਚੱਕਰ ਨਹੀਂਗਾ ਕਹਿੰਦੇ। ਦੇਖੋ ਤੁਸੀਂ ਇੱਧਰ ਨਹੀਂ ਮੋੜ ਲਿਓ ਜੀ, ਪੂਰੀ ਸਮੀ ਵੀ ਬੈੜ ਆ ਤੇ ਥਣ ਵੀ ਕੱਲਾ ਕੱਲਾ ਥਣ ਲੱਗਿਆ ਵਾ। ਹਵਾਨਾ ਹਜੇ ਨਹੀਂ ਫਿਰ ਹਜੇ ਕੱਚੀ ਕਰਕੇ।
ਬਹੁਤ ਬਣ ਕੇ ਪੂਰਾ ਯਾਰ ਇਹ ਲੱਗੇ ਐਨ।
ਹਾਂਜੀ ਹਾਂਜੀ, ਬਹੁਤ ਸੋਹਣਾ ਹਵਾਨਾ ਬਣਾਉਂਦੀ ਆ ਬਾਈ ਕਹਿੰਦੇ ਵੀ ਪਿਛਲੇ ਸੂਏ ਦੇ ਵਿੱਚ ਹੁਣ ਵੀ ਬਹੁਤ ਵਧੀਆ ਦਿਖਾਉਂਦੀ ਆ ਲੇਵਾ ਹਜੇ, ਤੇ ਮਹੀਨੇ ਨੂੰ ਤਾਂ ਬਹੁਤ ਤਿਆਰ ਹੋਣਾਗਾ ਕਿਉਂਕਿ ਢਿੱਲਾਂ ਬਹੁਤ ਆ ਬਲ। ਦੇਖੋ ਦਿਖਾਉਣਾ ਤੁਹਾਨੂੰ ਨੇੜਿਓਂ ਲੇਵਾ ਦਿਖਾਉਣੇ ਆ, ਚੈੱਕ ਕਰਿਓ।
ਠੰਡੀ ਠੁੰਡੀ ਦਾ ਪੂਰੀ ਆ ਯਾਰ, ਲੈ ਜੇ ਮਰਜੀ ਬੈਠਾ ਕਰ ਕੋਈ ਕੋਈ ਵਾਸਤਾ ਹੀ ਨਹੀਂ।
ਹਾਂਜੀ ਲਓ ਬਾਈ ਕਹਿੰਦੇ ਵੀ ਕੋਈ ਚੱਕਰ ਨਹੀਂ ਬਣਾਈ, ਜਵਾਕ ਚੋਈ ਜਾਵੇ।
ਚੱਲ ਜਵਾਕ ਲੇਟੀ ਜਾਣ ਥੱਲੇ,
ਦੇਖੋ ਨਹੀਂ ਕੋਈ ਵੀ ਵਹਿੜ ਹੱਥ ਨਹੀਂ ਲਵਾਉਂਦੀ, ਤੇ ਜਿਹੜੇ ਭਰਾ ਨੇ ਘਰੇ ਦੁੱਧ ਪੀਣ ਨੂੰ ਰੱਖਣੀ ਆ, ਬਹੁਤ ਸੋਹਣੀ ਵਹਿੜ ਆ, ਦੇਖ ਸਕਦੇ ਹੋ ਤੁਸੀਂ।
ਨਾੜਾ ਨੂੜਾ ਵੇਖ ਭਾਵੇਂ ਹੁਣ
ਹਾਂਜੀ, ਹਵਾਨਾ ਜਦੋਂ ਤਿਆਰ ਕਰਕੇ ਦੇਖੋ ਤੁਸੀਂ, ਦੇਖੋ ਤੇ ਨਹੀਂ ਬਗਾਨੇ ਬੰਦੇ ਤੋਂ ਪਸ਼ੂ ਡਰਦਾ ਹੁੰਦਾ, ਚੈੱਕ ਕਰ ਲਓ। ਥਣ ਵੀ ਇੱਕੋ ਜਿਹਾ ਕੋਈ ਹੋਣੀ ਹੈ ਤੇ ਮੁੱਠੀ ਵਾਲੇ ਥਣ ਲੱਗੇ ਵੇ, ਹੱਥ ਦੀ ਚਵਾਈ ਵਾਲੇ, ਕਿਸੇ ਪੱਖ ਤੋਂ ਵਹਿੜ ਹੱਥ ਨਹੀਂ ਧਰਾਉਂਦੀ।
ਕੋਈ ਵਾਸਤਾ ਹੀ ਨਹੀਂ।
ਬਹੁਤ ਸੋਹਣੀ ਵਹਿੜ ਲੱਗੀ ਬਈ, ਤੇ ਬਿਲਕੁਲ ਜਾਇਜ਼ ਰੇਟ ਆ ਮੌਸਮ ਦੇ ਹਿਸਾਬ ਨਾਲ, ਤੇ ਇਹਨੇ ਦੁੱਧ ਵੀ ਚੰਗਾ ਪਾ ਦੇਣਾ, ਗਰਮੀ ਵੀ ਘੱਟ ਮਨਾਊ ਇਹ ਗਾਂ, ਕਿਉਂਕਿ ਜਿਹੜੀਆਂ ਜ਼ਿਆਦਾ ਪਿਓਰ ਹੁੰਦੀਆਂ ਉਹ ਥੋੜ੍ਹੀਆਂ ਗਰਮੀ ਜ਼ਿਆਦਾ ਮਨਾਉਂਦੀਆਂ। ਤੇ ਬਾਈ ਕਹਿੰਦੇ ਵੀ ਸਾਡੇ ਕੋਈ ਪਹਾਰਾ ਨਹੀਂ ਲੱਗਿਆ ਵਾ, ਇਕੱਲੇ ਸੈਂਪਲ ਪੱਖੇ ਆ ਤੇ ਵਧੀਆ ਦੁੱਧ ਦਿੰਦੀ ਆ।
ਮੂੰਹ ਮਾ ਵੀ ਬਹੁਤ ਸੋਹਣੀ ਆ ਭੈਣ ਦੀ, ਮੂੰਹ ਮਾ ਵੀ ਸੋਹਣੀ ਬਹੁਤ।
ਦੇਖੋ ਮੂੰਹ ਮੱਥੇ ਚੈੱਕ ਕਰੋ, ਬਹੁਤ ਸੋਹਣਾ ਮੂੰਹ ਮੱਥਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਆਪਾਂ ਇਦੋਂ ਵੀ ਵਧੀਆ ਵਧੀਆ ਨਗ ਹੁਣ ਲੈ ਕੇ ਆਵਾਂਗੇ, ਨਾਲ ਤਾਂ ਬਿਲਕੁਲ ਜਾਇਜ਼ ਰੇਟ, ਵਾਜਬ ਰੇਟ ਦੀਆਂ। ਤੇ ਵੀਡੀਓ ਨੂੰ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ।